ਹਾਂਜੀ, Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਤੁਸੀਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇੱਕ ਹਫ਼ਤਾ ਆਪਾਂ ਤੋਂ ਵੀਡੀਓ ਨਹੀਂ ਬਣੀਆਂ ਹੈਗੀਆਂ, ਕਿਉਂਕਿ ਆਪਣੇ ਫੋਨ ਦੀ ਡਿਸਪਲੇ ਫਿਰ ਮੇਰੇ ਤੋਂ ਖਰਾਬ ਹੋ ਗਈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪਹਿਲਾਂ ਆਪਾਂ ਦੋ ਵਾਰੀ ਚੇਂਜ ਕਰਾ ਲਈ ਸੀਗੀ। ਤੇ ਇੱਕ ਦਿਨ ਤਾਂ ਮੇਰੇ ਤੋਂ ਬਾਥਰੂਮ 'ਚ ਸਾਫ਼ ਕਰਦੇ ਡਿੱਗ ਪਈ, ਕੋਈ ਪੱਥਰ ਸਾਫ਼ ਕਰਦੇ ਪਾਣੀ 'ਚ ਡਿੱਗ ਪਈ, ਫੋਨ ਡਿੱਗ ਪਿਆ। ਤੇ ਫਿਰ ਆਪਾਂ ਫੋਨ ਚੇਂਜ ਕਰ ਲਿਆ। ਤੇ ਵੈਸੇ ਉਹਦੀ ਵੀ ਪਵਾਵਾਂਗੇ ਡਿਸਪਲੇ, ਆਪਣਾ ਫੋਨ ਉਹ ਵੀ ਮਹਿੰਗਾ ਸੀਗਾ। ਮੈਂ ਕਿਹਾ ਚਲੋ ਹੁਣ ਵੀ ਮੈਂ ਹੀ ਨਹੀਂ ਦੂਜਾ ਉਹ ਫੋਨ ਰੱਖਦੀ, ਚਲੋ ਘਰੇ ਕਿਤੇ ਐਕਸਟਰਾ ਕੰਮ ਆ ਜਾਂਦਾ ਕਦੇ, ਆਪਾਂ ਵੀ ਪਵਾ ਕੇ ਰੱਖ ਲਾਂਗੇ। ਹਜੇ ਤਾਂ ਸ਼ਾਪ 'ਤੇ ਪਿਆ ਗਾ। ਫਿਰ ਆਪਾਂ ਫੋਨ ਲਿਆਂਦਾ, ਬਹੁਤ ਵਧੀਆ ਮੈਂ ਫੋਨ ਆਪਾਂ ਲੈ ਆਂਦਾ। ਤੇ ਫਿਰ ਉਹਨਾਂ ਨੇ ਮਤਲਬ ਸਾਨੂੰ ਜਿਹੜਾ ਡਾਟਾ ਵੀ ਵਿੱਚ ਪਾਉਣਾ ਸੀ ਉਹ ਨਹੀਂ ਪਾ ਕੇ ਦਿੱਤਾ। ਤੇ ਉਹ ਕਹਿੰਦੇ ਤੁਸੀਂ ਪਹਿਲਾਂ 4 ਕੁ ਦਿਨ ਚਲਾ ਕੇ ਦੇਖੋ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਆਊਗੀ ਤਾਂ ਫਿਰ ਜੇ ਡਾਟਾ ਪਾਇਆ ਫਿਰ ਜੀ ਚੇਂਜ ਨਹੀਂ ਹੁੰਦਾ ਹੈਗਾ। ਫਿਰ ਆਪਾਂ 2-3 ਦਿਨ ਚਲਾਇਆ ਤੇ ਅੱਜ ਆਪਾਂ ਹਫ਼ਤੇ ਬਾਅਦ ਵੀਡੀਓ ਬਣਾਉਣ ਲੱਗੇ ਹਾਂ। ਤੇ ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਚਾਦਰਾਂ ਦੀ। ਬਹੁਤ ਹੀ ਸੋਹਣੀਆਂ, ਬਹੁਤ ਘੱਟ ਰੇਟਾਂ 'ਤੇ ਚਾਦਰਾਂ ਹੈਗੀਆਂ। ਤੇ ਆਪਾਂ ਤੁਹਾਨੂੰ ਦਿਖਾਉਣੀ ਆ, ਇਹਨਾਂ 'ਚੋਂ ਕੋਈ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ। ਹੁਣ ਆਪਣੇ ਤਾਂ ਕਈ ਦਿਨ ਆਪਣੀ ਚਾਦਰਾਂ ਦੀ ਵੀਡੀਓ ਚੱਲੂਗੀ, ਕਿਉਂਕਿ ਵੀ ਹੁਣ ਦੀਵਾਲੀ ਆ ਗਈ ਹੈ ਨਾ, ਨੇੜੇ ਤਿਉਹਾਰ ਕਰਕੇ ਵੀ ਚਾਦਰਾਂ ਦੀ ਆਪਣੇ ਕੋਲ ਬਹੁਤ ਮੰਗ ਰਹਿੰਦੀ ਸੀਗੀ। ਤੇ ਮੈਂ ਕਿਹਾ ਚਲੋ ਹੁਣ ਆਪਾਂ ਵੀ YouTube family ਭੈਣਾਂ ਨੂੰ ਵੀ ਦਿਖਾ ਦਿੰਦੇ ਹਾਂ, ਜੇ ਕਿਸੇ ਨੂੰ ਲੋੜ ਹੋਵੇ ਤੁਸੀਂ ਮੰਗਵਾ ਸਕਦੇ ਆ। ਤੇ ਕੋਰੀਅਰ ਚਾਰਜ ਇਹਦਾ ਤੁਹਾਨੂੰ 50 ਕੁ ਰੁਪਏ ਹੀ ਲੱਗੂਗਾ, ਜ਼ਿਆਦਾ ਨਹੀਂ ਲੱਗਦਾ ਹੈਗਾ। ਤੇ ਉਹ ਜਿਹਾ ਆਪਣਾ ਰੇਟ ਵੀ ਬਹੁਤ ਘੱਟ ਇਹਨਾਂ 'ਤੇ ਲਾਇਆ ਹੋਇਆ, ਬਹੁਤ ਵਧੀਆ ਚਾਦਰਾਂ ਹੈਗੀਆਂ। ਤੇ ਲਓ ਜੀ, ਆਪਾਂ ਤੁਹਾਨੂੰ ਹੁਣ ਦਿਖਾਉਣੀ ਆ। ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਜਿਹੜਾ ਆਪਣਾ ਇੰਗਲਿਸ਼ ਦੇ ਵਿੱਚ ਆਪਸ਼ਨ ਤੁਹਾਨੂੰ ਦੱਸਿਆ ਸੀਗਾ ਵੀ ਆਉਂਦਾ ਹੈਗਾ, ਤੇ ਉਹ ਵੀ ਤੁਸੀਂ ਸਟਾਰ ਜਿਹਾ ਨੱਪ ਲਿਆ ਕਰੋ, ਤੇ ਸਟਾਰ ਨੱਪ ਕੇ ਤੁਸੀਂ ਉਹਦੇ 'ਤੇ ਮਤਲਬ ਆ ਜਾਂਦਾ ਹੁੰਦਾ ਗਾ ਇੰਗਲਿਸ਼ ਤੇ ਪੰਜਾਬੀ, ਉਹ ਤੁਸੀਂ ਬਸ ਪੰਜਾਬੀ ਨੱਪ ਲਿਆ ਕਰੋ ਤੇ ਵੀਡੀਓ ਪੰਜਾਬੀ 'ਚ ਆ ਜਾਇਆ ਕਰਨੀ ਆ। ਜੈਸੇ ਮੈਂ ਤੁਹਾਨੂੰ ਵੀਡੀਓ ਬਣਾ ਕੇ ਫੋਨ 'ਤੇ, ਦੂਜੇ ਫੋਨ 'ਤੇ ਮੈਂ ਤੁਹਾਨੂੰ ਦਿਖਾ ਵੀ ਦਊਂ ਕਿਵੇਂ ਨੱਪਣਾ ਗਾ ਜਿਹੜੀ ਇੰਗਲਿਸ਼ ਦੇ ਵਿੱਚ ਹੁੰਦੀ ਆ। ਲਓ ਜੀ, ਪਹਿਲਾਂ ਤਾਂ ਤੁਹਾਨੂੰ ਚਾਦਰ ਦਿਖਾਉਣੀ ਆ, ਬਹੁਤ ਸੋਹਣੀਆਂ ਚਾਦਰਾਂ ਆਪਾਂ ਲੈ ਕੇ ਆਏ ਹਾਂ ਦੀਵਾਲੀ ਕਰਕੇ ਹੈ ਨਾ, ਹੁਣ ਚਾਦਰਾਂ ਦੀ ਬਹੁਤ ਡਿਮਾਂਡ ਆ। ਦੇਖੋ ਜੀ, ਬਹੁਤ ਸੋਹਣੀਆਂ ਖੁੱਲੀਆਂ ਡੁੱਲੀਆਂ ਚਾਦਰਾਂ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ। ਇਹਦੇ ਨਾਲ ਦੀ ਸੇਮ ਆਪਣੇ ਲੱਗੀ ਹੋਈ ਆ, ਤੁਸੀਂ ਮੈਨੂੰ ਦੇਖੀ ਵੀ ਹੋਣੀ ਆ ਵਿਛਾਈ ਹੋਈ। ਵੈਸੇ ਉਹ ਤਾਂ ਆਪਣੀ ਸ਼ਾਪ ਨਹੀਂ ਸੀ ਕੀਤੀ, ਆਪਾਂ ਇੱਥੋਂ ਲੈ ਕੇ ਆਏ ਸੀਗੇ ਲੋਕਲ ਸਾਡੇ ਬਾਘੇ ਪੁਰਾਣੇ ਤੋਂ। ਤੇ ਉਹਦੇ ਵਿੱਚ ਫਲਾਵਰ ਹੈਗੇ ਆ ਰੈੱਡ ਜਿਹੇ ਕਲਰ ਦੇ।
ਤੇ ਬਹੁਤ ਸੋਹਣੀਆਂ ਹੰਢਣ ਵਾਲੀਆਂ ਚਾਦਰਾਂ ਨੇ, ਬਹੁਤ ਸੋਹਣੇ ਖੁੱਲ੍ਹੇ ਡੁੱਲੇ ਸਿਰਹਾਣੇ ਆ। ਲਓ ਜੀ ਦੇਖੋ, ਬਹੁਤ ਸੋਹਣੇ ਖੁੱਲ੍ਹੇ ਡੁੱਲੇ ਸਿਰਹਾਣੇ ਆ। ਇਹ ਅੱਜ ਆਪਾਂ ਲੈ ਕੇ ਆਏ ਹਾਂ 350 ਵਾਲੀਆਂ ਚਾਦਰਾਂ। ਕੱਲ੍ਹ ਨੂੰ ਸਵੇਰੇ ਆਪਾਂ ਵੀਡੀਓ ਦਿਖਾਵਾਂਗੇ 450 ਵਾਲੀ, ਉਹ ਥੋੜ੍ਹੀ ਜਿਹੀ ਜ਼ਿਆਦਾ ਬ੍ਰਾਂਡ ਦੀਆਂ ਆ ਜਾਂਦੀਆਂ। ਇਹ 350 ਵਾਲਾ ਰੇਟ ਆ। ਦੇਖੋ, ਜਿਹੜੀਆਂ ਚਾਦਰਾਂ ਦਾ ਰੇਟ 500 600 ਰੁਪਈਆ ਕਾਟਨ ਦੀਆਂ ਚਾਦਰਾਂ, ਤੇ ਆਪਾਂ ਤੁਹਾਨੂੰ 350 ਰੁਪਈਆ ਲਾਵਾਂਗੇ। ਬਹੁਤ ਵਧੀਆ ਚਾਦਰਾਂ ਇਹ, ਫਿਰ ਦੀਵਾਲੀ ਨੂੰ ਆਪਾਂ ਵੀ ਵਿੱਚੋਂ ਵਿਛਾਵਾਂਗੇ। ਲਓ ਜੀ ਦੇਖੋ, ਬਹੁਤ ਸੋਹਣਾ ਕਲਰ ਆ, ਬਹੁਤ ਸੋਹਣੀਆਂ ਖੁੱਲੀਆਂ ਡੁੱਲੀਆਂ ਚਾਦਰਾਂ ਹਨ, ਪੂਰੀਆਂ ਖੁੱਲੀਆਂ ਡੁੱਲੀਆਂ ਚਾਦਰਾਂ। ਦੇਖੋ ਜੀ, ਇਹਨਾਂ 'ਚ ਤੁਹਾਨੂੰ ਕੋਈ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਆ। ਬਹੁਤ ਵਧੀਆ ਚਾਦਰ ਨੇ, ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਣੀ ਆ। ਦੇਖੋ ਜੀ, ਨਾਲ ਤੁਹਾਨੂੰ ਸਿਰਹਾਣੇ ਮਿਲਣਗੇ। 350 ਰੇਟ ਰਹੂ ਇਹਨਾਂ ਚਾਦਰਾਂ ਦਾ। ਦੇਖੋ, ਇੱਕ ਆਹ ਕਲਰ ਆ ਬਹੁਤ ਸੋਹਣਾ। ਦੇਖੋ, ਜਿਹਨਾਂ ਜਾਨੀ ਬੱਚੇ ਛੋਟੇ ਆ, ਬਹੁਤ ਸੋਹਣੀਆਂ ਚਾਦਰਾਂ, ਬੱਚੇ ਬੜੇ ਖੁਸ਼ ਹੁੰਦੇ ਆ ਬੈੱਡ 'ਤੇ ਬਹਿ ਕੇ, ਬੈੱਡ ਉੱਪਰ ਬਹਿ ਕੇ ਇਹੋ ਜਿਹੀਆਂ ਚਾਦਰਾਂ 'ਤੇ। ਫਿਰ ਸਾਡੇ ਬੱਚੇ ਛੋਟੇ ਸੀ, ਮੈਂ ਇਹੋ ਜਿਹੀਆਂ ਖਿਡੌਣੇ ਵਾਲੀਆਂ ਚਾਦਰਾਂ ਜ਼ਿਆਦਾ ਲੈ ਕੇ ਆਉਂਦੀ ਹੁੰਦੀ ਸੀਗੀ। ਲਓ ਜੀ ਦੇਖੋ, ਬਹੁਤ ਸੋਹਣੇ ਖੁੱਲ੍ਹੇ ਡੁੱਲੇ ਸਿਰਹਾਣੇ ਇਹਨਾਂ ਨਾਲ। ਇਸ ਤਰ੍ਹਾਂ ਤੁਹਾਨੂੰ ਹੁੱਕਾ ਵਗੈਰਾ ਲਾਉਣ ਦੀ ਕੋਈ ਲੋੜ ਨਹੀਂ, ਪੂਰਾ ਕਵਰ ਕੀਤਾ ਹੋਇਆ, ਬਹੁਤ ਸੋਹਣਾ। 350 ਰੇਟ ਆ। ਬਹੁਤ ਵਧੀਆ ਕਾਟਨ ਦੀਆਂ ਚਾਦਰਾਂ ਨੇ। ਦੇਖੋ ਕਿੱਡੇ ਸੋਹਣੇ ਕਲਰ ਬੱਚੇ ਜਿਹੇ ਬਣੇ ਹੋਏ ਆ, ਡੌਗ ਜੀ। ਲਓ ਜੀ, ਇਹ ਵੀ ਇਹਦੇ ਨਾਲ ਦੀ, ਸਿਰਹਾਣੇ ਦੇ ਨਾਲ ਦੀ ਵੀ ਚਾਦਰ ਆ। ਬਹੁਤ ਖੁੱਲੀਆਂ ਡੁੱਲੀਆਂ ਚਾਦਰਾਂ ਨੇ, ਤੁਸੀਂ ਸਕਰੀਨਸ਼ਾਟ ਲਓ ਤੇ 350 ਰੁਪਏ ਦੀ ਚਾਦਰ ਆ। ਇੱਕ ਇਹਦੇ 'ਚ ਆ ਗਿਆ ਆਹ ਕਲਰ। 500 ਤੋਂ 600 ਦੇ ਰੇਟ ਵਾਲੀ ਚਾਦਰ ਆਪਾਂ ਤੁਹਾਨੂੰ 350 ਦੀ ਦਿੰਨੇ ਆ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਦੱਸ ਦਿੰਦੀ, ਆਪਾਂ ਬਹੁਤ ਘੱਟ ਕੱਢਦੇ ਹੁੰਦੇ ਆ। ਦੇਖੋ ਜੀ, ਆਹ ਵੀ ਬਹੁਤ ਖੁੱਲੇ ਡੁੱਲੇ ਐ ਲਾਏ ਹੋਏ ਆ, ਵਿੱਚੋਂ ਪਿੱਲੋ ਬਾਹਰ ਨਹੀਂ ਨਿਕਲਦੀ ਇਹਦੇ ਵਿੱਚੋਂ। ਦੇਖੋ, ਜਿਨ੍ਹਾਂ ਨੂੰ ਲਾਈਟ ਜਿਹੇ ਕਲਰ ਪਸੰਦ ਆ, ਉਹ ਆ ਲੈ ਸਕਦੇ ਆ। ਲਾਈਟ ਜਿਹਾ ਕਲਰ ਆ, ਬਹੁਤ ਸੋਹਣਾ। ਦੇਖੋ ਜੀ, ਇਹ ਚਾਦਰ ਸੇਮ ਬਾਰਡਰ ਵੀ ਸਿਰਹਾਣੇ ਵਾਂਗੂ ਇਹਦੇ ਤੇ ਵੀ ਆ। ਲਓ ਜੀ, ਇਹਦਾ ਰੇਟ ਵੀ ਰਹੂਗਾ 350 ਰੁਪਈਆ। ਸੈਮੀ ਪਿੱਲੋ, ਪਿੱਲੋ ਕਵਰ ਆ। ਲਓ ਜੀ, ਆ ਜਾਓ, ਖੁੱਲ੍ਹਾ ਹੀ ਆ। ਲਓ ਜੀ, ਮੇਰੇ ਕੋਲ ਆ ਗਈ ਭੈਣ ਜੀ ਤੇ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ। ਲਓ ਜੀ, ਦੇਖੋ ਜੀ।
ਲੈ ਹੁਣ ਕੱਢ ਸਿਲਾਈ ਦੇ ਵਿੱਚ।
ਪਰਲੀ ਸਾਈਡ ਵਿੱਚ ਮਾੜਾ ਆ ਕਵਰ ਆ ਨਾ ਹੋ ਜੇ ਮੋਬਾਈਲ ਉੱਪਰ। ਹਾਂ, ਸਿਲਾਈ ਲੈਣੀ ਸੀ।
ਆਹੋ।
ਦੂਜੀ ਵਾਰ ਲਾਉਣੀ ਸੀ ਜਾਂ ਇੱਥੇ ਫਿਰ?
ਨਹੀਂ, ਆਹ ਬਣਿਆ ਵਾ, ਕੱਢ ਲਾ ਆਪਦੀ ਸਿਲਾਈ ਦੇ ਵਿੱਚ।
ਇੱਕ ਮਿੰਟ ਬਸ, ਮੈਂ ਵੀਡੀਓ ਬਣਾਈ ਨਾ, 2 ਮਿੰਟ ਹੁਣੇ।
ਤੇ ਬਣਾ ਲਾ।
ਦੇਖੋ, ਬਣ ਗਏ ਦੋਨੇ ਪੱਲੇ।